ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਵਿੱਚ 21 ਮੌਤਾਂ ਹੁੰਦੀਆਂ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਨਕਲੀ ਸ਼ਰਾਬ ਦਾ ਮਸਲਾ ਕੀ ਸੀ, ਜੜ੍ਹਾਂ ਕੀ ਨੇ, ਕੌਣ ਬਣਾਉਂਦਾ ਸੀ, ਕੌਣ ਵੇਚਦਾ ਸੀ, ਇਹ ਸਾਰੇ ਮਸਲੇ ਦੇ ਉੱਤੇ ਨਜ਼ਰ ਰੱਖੀ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੋ ਦੋ ਸਿੱਟ ਬਣਦੀਆਂ ਨੇ, ਜਾਂਚ ਕਮੇਟੀਆਂ ਬਣਦੀਆਂ ਨੇ ਕਿ ਉਹ ਜਾਂਚ ਕਰਨਗੀਆਂ ਕਿ ਇਸ ਵਿੱਚ ਦੋਸ਼ੀ ਕੌਣ ਹੈ। ਪਰ ਹੁਣ ਸਭ ਤੋਂ ਵੱਡਾ ਝਟਕਾ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਵੀ, ਕਾਨੂੰਨਨ ਤੌਰ ਦੇ ਉੱਤੇ ਵੀ ਪੰਜਾਬ ਸਰਕਾਰ ਨੂੰ ਲੱਗਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਨੋਟਿਸ ਹੋ ਜਾਂਦਾ। ਹਾਈ ਕੋਰਟ ਵੱਲੋਂ ਜ਼ਹਿਰੀਲੀ ਸ਼ਰਾਬ ਕਾਂਡ 'ਚ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ ਹੈ। ਵਿਸਥਾਰ ਨਾਲ ਦੱਸਾਂਗੇ ਕਿ ਮਾਮਲਾ ਕੀ ਹੈ, ਮਸਲਾ ਕੀ ਹੈ। ਹਾਲਾਂਕਿ ਸਾਰੇ ਜਾਣਦੇ ਨੇ ਕਿ ਉਸ ਜ਼ਹਿਰੀਲੀ ਸ਼ਰਾਬ ਦੇ ਕਰਕੇ ਇੱਕ ਇੱਕ ਕਰਕੇ ਪਹਿਲਾਂ ਜਦੋਂ ਮੌਤਾਂ ਦੀ ਗਿਣਤੀ ਸਾਹਮਣੇ ਆਈ, ਉਹ 4 ਤੋਂ 5 ਆਈ, ਫਿਰ ਗਿਣਤੀ 'ਚ ਵਾਧਾ ਹੁੰਦਿਆਂ ਹੁੰਦਿਆਂ ਮੌਤਾਂ ਦੀ ਗਿਣਤੀ ਹੋ ਜਾਂਦੀ ਹੈ 21। ਔਰ ਉਸ ਦੇ ਵਿੱਚ ਮਾਰਿਆ ਕੌਣ ਗਿਆ? ਗਰੀਬ, ਜਿਹੜੇ ਦਿਹਾੜੀਦਾਰ ਸੀ, ਜਿਹੜੇ ਸਸਤੀ ਸ਼ਰਾਬ ਦੇ ਚੱਕਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਲੈਂਦੇ ਨੇ ਤੇ ਹਮੇਸ਼ਾ ਦੇ ਲਈ ਆਪਣੀ ਜਾਨ ਗਵਾ ਦਿੰਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਵੱਡਾ ਧਰਨਾ ਮੁਜ਼ਾਹਰਾ ਵੀ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ਾ ਦੇਣ, ਤਾਂ ਉਸ ਤੋਂ ਬਾਅਦ ਦੋਸ਼ੀਆਂ ਨੂੰ ਸਜ਼ਾ ਦੇਣ ਔਰ ਜਿਹੜੇ ਸੰਬੰਧਿਤ ਅਧਿਕਾਰੀ ਸੀ ਉਹਨਾਂ ਨੂੰ ਸਸਪੈਂਡ ਕਰਨ ਦੀ ਸ਼ਰਤ ਦੇ ਉੱਤੇ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ। ਚਾਹੇ ਉਸ ਦੇ ਵਿੱਚ ਗੁੱਜਰਾਂ ਪਿੰਡ ਵਿੱਤ ਮੰਤਰੀ ਦੇ ਹਲਕੇ 'ਚ ਪੈਂਦਾ, ਦਿੜਬੇ 'ਚ ਪੈਂਦਾ ਪਿੰਡ ਸੀ, ਤੇ ਹੁਣ ਜਿਹੜਾ ਨੋਟਿਸ ਹੋਇਆ ਇਸ ਦੇ ਬਾਰੇ ਵੀ ਇਹ ਜਿਹੜੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹਾਂ। ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਨਾ ਕਰਨ ਤੇ ਜਵਾਬ ਮੰਗਿਆ ਗਿਆ। ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਕੀ ਨੇ ਜਿਨ੍ਹਾਂ ਦੀ ਪਾਲਣਾ ਪੰਜਾਬ ਸਰਕਾਰ ਨੇ ਨਹੀਂ ਕੀਤੀ? ਹਾਲਾਂਕਿ ਇਸ ਮਾਮਲੇ ਦੀ ਜਿਹੜੀ ਜਾਂਚ ਹੈ, ਸੰਗਰੂਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ 'ਚ ਨਕਲੀ ਸ਼ਰਾਬ ਕਾਰਨ ਹੋਈਆਂ 21 ਮੌਤਾਂ ਦੇ ਕਰਕੇ ਜਿਹੜੀ ਹੈ ਸੀਬੀਆਈ ਜਾਂ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਨੂੰ ਸੌਂਪਣ ਦੀ ਮੰਗ ਵਾਲੀ ਪਟੀਸ਼ਨ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਪੰਜਾਬ ਨੂੰ ਤੋਂ ਜਵਾਬ ਮੰਗਿਆ, ਜਵਾਬ ਤਲਬੀ ਕੀਤੀ ਹੈ। ਪਟੀਸ਼ਨ 'ਚ ਦੱਸਿਆ ਗਿਆ ਕਿ ਪਿਛਲੇ ਸਾਲ ਸੁਪਰੀਮ ਕੋਰਟ ਨੇ ਨਕਲੀ ਸ਼ਰਾਬ ਤੇ ਰੋਕ ਲਗਾਉਣ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸਨ, ਜਿਨ੍ਹਾਂ ਦੀ ਪਾਲਣਾ ਨਾ ਕੀਤੇ ਜਾਣ ਕਰਕੇ ਦੋਸ਼ ਲਾਇਆ ਗਿਆ ਕਿ ਦੋਸ਼ੀ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਦੇ ਨਿਰਦੇਸ਼ ਜਾਰੀ ਕਰਨ ਦੀ ਅਪੀਲ ਕੀਤੀ ਗਈ। ਪਟੀਸ਼ਨ ਦਾਇਰ ਕਰਦੇ ਹੋਏ ਕੁੰਵਰ ਸਿੰਘ ਨੇ ਹਾਈ ਕੋਰਟ ਨੂੰ ਦੱਸਿਆ ਕਿ ਜੁਲਾਈ ਤੇ ਅਗਸਤ 2020 ਚ ਨਕਲੀ ਸ਼ਰਾਬ ਕਾਰਨ ਲਗਭਗ 105 ਮੌਤਾਂ ਹੋ ਗਈਆਂ ਸੀ। ਸੁਪਰੀਮ ਕੋਰਟ ਨੇ ਉਦੋਂ ਵੀ ਝਾੜ ਝੰਬ ਕੀਤੀ ਸੀ ਪੰਜਾਬ ਸਰਕਾਰ ਦੀ। ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ। ਉਦੋਂ ਤਰਨਤਾਰਨ ਮਾਝੇ ਇਲਾਕੇ ਦੇ ਵਿੱਚ 105 ਮੌਤਾਂ ਹੋਈਆਂ ਤੇ ਹੁਣ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ 21 ਮੌਤਾਂ ਹੋਈਆਂ। ਮੌਤਾਂ ਦੀ ਗਿਣਤੀ ਵੱਧ ਘੱਟ ਹੋ ਸਕਦੀ ਹੈ, ਪਰ ਇਹ ਗੁਨਾਹ ਔਰ ਇਹ ਜਿਹੜਾ ਕਾਂਡ ਹੈ ਇਹ ਉਨਾ ਹੀ ਵੱਡਾ ਦੇਖਿਆ ਜਾ ਰਿਹਾ, ਕਿਉਂਕਿ ਇਸ ਦੇ ਵਿੱਚ ਲੋਕਾਂ ਦੀ ਜਾਨ ਗਈ ਹੈ। ਤਾਂ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ ਜਿਹੜੀ ਸਸਤੀ ਸ਼ਰਾਬ ਤਿਆਰ ਕਰਕੇ ਵੇਚਦੇ ਨੇ ਔਰ ਲੋਕਾਂ ਦੀ ਜਿਹੜੀ ਜਾਨ ਹੈ ਉਹ ਲੈ ਲੈਂਦੇ ਨੇ। ਇਸ ਦੇ ਲਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮੰਗ ਨੂੰ ਲੈ ਕੇ ਪਟੀਸ਼ਨ ਆ ਜਿਹੜੀ ਪੈਂਦੀ ਆ। ਇਸੇ ਕਰਕੇ ਇਸ ਤੋਂ ਬਾਅਦ ਮੁੱਖ ਮੰਤਰੀ ਨੇ ਮਾਮਲੇ ਦੀ ਮੈਜਿਸਟ੍ਰੇਟ ਜਾਂਚ ਦੇ ਹੁਕਮ ਦਿੱਤੇ ਸਨ। ਇਸ ਦੇ ਬਾਵਜੂਦ ਵੀ 2021 ਚ ਪੰਜਾਬ 'ਚ ਇਸੇ ਤਰ੍ਹਾਂ ਦੀ ਸ਼ਰਾਬ ਕਾਰਨ 127 ਲੋਕਾਂ ਦੀ ਮੌਤ ਹੋ ਗਈ। ਉਸ ਸਾਲ ਉੱਤਰ ਪ੍ਰਦੇਸ਼ ਤੋਂ ਬਾਅਦ ਨਕਲੀ ਸ਼ਰਾਬ ਕਾਰਨ ਮਰਨ ਵਾਲਿਆਂ ਦੇ ਮਾਮਲੇ 'ਚ ਪੰਜਾਬ ਦੇਸ਼ ਭਰ 'ਚ ਦੂਜੇ ਨੰਬਰ ਤੇ ਸੀ।
ਕਿ ਜਿੱਥੇ ਨਕਲੀ ਸ਼ਰਾਬ ਨਾਲ ਮਰ ਜਾਂਦੇ ਆ ਲੋਕ, ਪਹਿਲੇ ਨੰਬਰ ਤੇ ਯੂਪੀ ਸੀ, ਉੱਤਰ ਪ੍ਰਦੇਸ਼, ਦੂਜੇ ਨੰਬਰ ਤੇ ਸੂਬਾ ਕਿਹੜਾ? ਪੰਜਾਬ। ਹਾਲਾਂਕਿ ਦੇਸ਼ ਭਰ ਦੇ ਵਿੱਚ ਪੰਜਾਬ ਸੂਬਾ ਆਬਾਦੀ ਦੇ ਪੱਖੋਂ ਕਈ ਸੂਬਿਆਂ ਦੇ ਮੁਕਾਬਲੇ, ਚਾਹੇ ਉਹ ਵੱਡੇ ਪ੍ਰਦੇਸ਼ ਨੇ ਜਿਸ ਦੇ ਵਿੱਚ ਮੱਧ ਪ੍ਰਦੇਸ਼ ਹੈ, ਰਾਜਸਥਾਨ ਹੈ, ਬਿਹਾਰ ਹੈ, ਯੂਪੀ ਹੈ, ਇਹ ਜਿਹੜੇ ਵੱਡੇ, ਜਾਂ ਸਾਊਥ ਵਾਲੇ ਪਾਸੇ ਦੀ ਕਰ ਲਈਏ ਗੱਲ ਅਸੀਂ ਸੂਬੇ, ਉਸ ਦੇ ਵਿੱਚ ਆਂਧਰਾ ਪ੍ਰਦੇਸ਼ ਹੈ, ਤੇਲੰਗਾਨਾ ਹੈ, ਤਾਂ ਉੱਥੋਂ ਨਾਲੋਂ ਵੀ ਜਿਹੜਾ ਖੇਤਰਫਲ ਦੇ ਮੁਕਾਬਲੇ ਵੀ, ਆਬਾਦੀ ਪੱਖੋਂ ਵੀ ਪੰਜਾਬ ਸੂਬਾ ਕਈ ਸੂਬਿਆਂ ਤੋਂ ਪਿੱਛੇ ਹੈ, ਪਰ ਮਰਨ ਵਾਲਿਆਂ ਦੀ ਗਿਣਤੀ ਨਕਲੀ ਸ਼ਰਾਬ ਦੇ ਨਾਲ ਦੂਜੇ ਨੰਬਰ ਤੇ ਦੇਸ਼ ਭਰ ਦੇ ਵਿੱਚ ਆਉਂਦੀ ਹੈ। ਇਸੇ ਕਰਕੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ। ਇਹ ਗੱਲਾਂ ਹੁੰਦੀਆਂ ਰਹੀਆਂ ਸਮੇਂ-ਸਮੇਂ ਤੇ। ਤੇ ਹੁਣ ਪਟੀਸ਼ਨ ਕਰਤਾ ਨੇ ਕਿਹਾ ਕਿ ਸੁਪਰੀਮ ਕੋਰਟ ਨੇ 27 ਮਾਰਚ 2023 ਨੂੰ ਪੰਜਾਬ ਸਰਕਾਰ ਨੂੰ ਨਕਲੀ ਸ਼ਰਾਬ ਤੇ ਰੋਕ ਲਗਾਉਣ ਦੇ ਲਈ ਕਦਮ ਚੁੱਕਣ ਦੇ ਹੁਕਮ ਦਿੱਤੇ ਸਨ। ਇਸ ਹੁਕਮ ਦੇ ਬਾਵਜੂਦ ਪੰਜਾਬ 'ਚ ਲੋਕ ਧੜੱਲੇ ਦੇ ਨਾਲ ਇਹ ਨਕਲੀ ਸ਼ਰਾਬ ਦਾ ਕਾਰੋਬਾਰ ਕਰਦੇ ਦਿਖਾਈ ਦਿੱਤੇ। ਇਸ ਦੇ ਵਿੱਚ ਕੀ ਸਿਆਸੀ ਲੀਡਰਾਂ ਦੀ ਸ਼ਹਿ ਹੈ? ਕੀ ਸਿਆਸਤਦਾਨਾਂ ਨੇ ਨਕਲੀ ਸ਼ਰਾਬ ਵੇਚਣ ਵਾਲਿਆਂ ਨੂੰ ਹੱਲਾਸ਼ੇਰੀ ਦਿੱਤੀ ਹੋਈ ਹੈ ਕਿ ਕੋਈ ਗੱਲ ਨਹੀਂ, ਵਿੱਚੋਂ ਸਾਡਾ ਕਮਿਸ਼ਨ ਆਉਣਾ ਚਾਹੀਦਾ, ਤੁਸੀਂ ਆਪਣਾ ਕੰਮ ਕਾਰ ਆ ਜਿਹੜਾ ਉਹ ਜਾਰੀ ਰੱਖੋ? ਸਵਾਲ ਇਹ ਪੈਦਾ ਹੋ ਰਿਹਾ। ਔਰ ਕੌਣ-ਕੌਣ ਮਿਲਿਆ ਹੋਇਆ? ਕੀ ਜਾਂਚ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਨੇ, ਉਹ ਛੋਟੇ-ਮੋਟੇ ਕਰਿੰਦਿਆਂ ਜਾਂ ਫਿਰ ਜਿਹੜੇ ਆਪਣੇ ਪੱਧਰ ਦੇ ਉੱਤੇ ਘਰਾਂ ਦੇ ਵਿੱਚ ਭੱਠੀਆਂ ਲਾ ਕੇ ਸ਼ਰਾਬ ਨਕਲੀ ਤਿਆਰ ਕਰਦੇ ਨੇ, ਕੀ ਉਹਨਾਂ ਤੱਕ ਕਾਰਵਾਈ ਸੀਮਤ ਹੋਵੇਗੀ, ਜਾਂ ਇਸ ਦੇ ਵਿੱਚ ਵੱਡੇ ਪੁਲਿਸ ਅਫਸਰ ਜਿਨ੍ਹਾਂ ਦੀ ਮਿਲੀ ਭੁਗਤ ਹੁੰਦੀ ਹੈ, ਜਿਨ੍ਹਾਂ ਦੀ ਸ਼ਹਿ ਤੇ ਧੰਦੇ ਚੱਲਦੇ ਨੇ, ਜਾਂ ਵੱਡੇ ਜਿਹੜੇ ਸਿਆਸਤਦਾਨ ਨੇ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਕਿ ਕੋਈ ਗੱਲ ਨਹੀਂ, ਸਰਕਾਰ ਆਪਣੀ ਹੈ, ਤੁਸੀਂ ਜੋ ਕਰਨਾ ਕਰੋ, ਅਸੀਂ ਆਪੇ ਦੇਖ ਲਵਾਂਗੇ, ਕੀ ਉਹ ਵੀ, ਉਹਨਾਂ ਦੀ ਜਾਨ ਵੀ ਕੜਿੱਕੀ ਵਿੱਚ ਆਵੇਗੀ? ਉਹਨਾਂ ਦੇ ਉੱਤੇ ਵੀ ਜਿਹੜਾ ਕਾਰਵਾਈ ਕੀਤੀ ਜਾਵੇਗੀ ਕਾਨੂੰਨਨ ਤੌਰ ਦੇ ਉੱਤੇ? ਸਾਰੇ ਸਵਾਲ ਉੱਥੇ ਦੇ ਉੱਥੇ ਖੜੇ ਨੇ, ਪਰ ਇਹ ਜਾਂਚ ਕਿਵੇਂ ਮੁਕੰਮਲ ਹੁੰਦੀ ਹੈ, ਇਸ ਦੀ ਜਿਹੜੀ ਸਟੇਟਸ ਰਿਪੋਰਟ ਕੀ ਹੈ, ਆਉਣ ਵਾਲੇ ਸਮੇਂ 'ਚ ਬਾਹਰ ਆਵੇਗੀ। ਪਰ ਜਿੱਥੋਂ ਤੱਕ ਕਿ 19-20 ਮਾਰਚ ਨੂੰ 2024 ਨੂੰ ਸੰਗਰੂਰ ਦੇ ਪਿੰਡ ਰਵੀਦਾਸਪੁਰਾ, ਟਿੱਬੀ, ਗੁੱਜਰਾਂ, ਉਪਲੀ ਤੇ ਢੰਡੋਰੀ ਖੁਰਦ ਵਿੱਚ ਨਕਲੀ ਸ਼ਰਾਬ ਕਾਰਨ 21 ਮੌਤਾਂ ਹੋ ਜਾਂਦੀਆਂ, ਜਿਸ ਦੇ ਕਰਕੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਸਹੀ ਢੰਗ ਨਾਲ ਪਾਲਣਾ ਨਾ ਕੀਤੇ ਜਾਣ ਕਰਕੇ ਹਾਦਸਾ ਵਾਪਰਿਆ ਮੰਨਿਆ ਜਾ ਰਿਹਾ। ਸਰਕਾਰੀ ਅਧਿਕਾਰੀ ਆਪਣੀ ਡਿਊਟੀ ਨਿਭਾਉਣ 'ਚ ਪੂਰੀ ਤਰ੍ਹਾਂ ਨਾਕਾਮ ਰਹੇ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ 'ਚ ਸ਼ਰਾਬ ਦੀਆਂ ਭੱਠੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਤੇ ਪਟੀਸ਼ਨ 'ਚ ਕਿਹਾ ਗਿਆ ਹੈ ਕਿ ਸੇਵਾ 'ਚ ਲਾਪਰਵਾਹੀ ਲਈ ਜ਼ਿੰਮੇਵਾਰ ਪਾਏ ਜਾਣ ਵਾਲੇ ਅਧਿਕਾਰੀਆਂ ਖਿਲਾਫ ਵਿਭਾਗੀ ਕਾਰਵਾਈ ਦੇ ਹੁਕਮ ਜਾਰੀ ਕੀਤੇ ਜਾਣ ਤੇ ਨਾਲ ਹੀ ਸੂਬੇ 'ਚ ਮੌਜੂਦ ਅਜਿਹੀਆਂ ਗੈਰ ਕਾਨੂੰਨੀ ਤੇ ਜਾਅਲੀ ਸ਼ਰਾਬ ਦੀਆਂ ਭੱਠੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਢਾਉਣ ਲਈ ਕਾਰਵਾਈ ਸ਼ੁਰੂ ਕਰਨੀ ਚਾਹੀਦੀ ਹੈ। ਪਟੀਸ਼ਨਕਰਤਾ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਪਤਾ ਲੱਗਿਆ ਕਿ ਨਕਲੀ ਸ਼ਰਾਬ 'ਚ ਮੈਥਨੋਲ ਮਿਲਾਇਆ ਗਿਆ ਸੀ, ਜੋ ਮਨੁੱਖਾਂ ਲਈ ਘਾਤਕ ਹੈ। ਨਤੀਜੇ ਵਜੋਂ ਮੈਥਨੋਲ ਦੀ ਵਿਕਰੀ ਲਈ ਸਖਤ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਬੇਹੱਦ ਲੋੜ ਹੈ। ਤਾਂ ਹੁਣ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਇਸੇ ਪਟੀਸ਼ਨ ਦੇ ਆਧਾਰ ਤੇ ਜਵਾਬ ਮੰਗਿਆ ਕਿ ਤੁਸੀਂ ਸੁਪਰੀਮ ਕੋਰਟ ਦੀਆਂ ਦਿੱਤੀਆਂ ਗਈਆਂ ਹਦਾਇਤਾਂ, ਦਿੱਤੇ ਗਏ ਹੁਕਮਾਂ ਦੀ ਪਾਲਣਾ ਕਿਉਂ ਨਹੀਂ ਕੀਤੀ? ਜੇ ਕਿਉਂ ਨਹੀਂ ਕੀਤੀ ਤੇ ਇਸ ਦਾ ਜਵਾਬ ਕੀ ਹੈ? ਤੇ ਹੁਣ ਦੇਖਦੇ ਹਾਂ ਕਿ ਅਗਲੀ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ ਇਸ ਪਟੀਸ਼ਨ ਦੇ ਬਦਲੇ ਜਵਾਬ ਦਾਖਲ ਕੀ ਕਰਦੀ ਹੈ। ਤੁਹਾਡਾ ਕੀ ਮੰਨਣਾ ਇਸ ਦੇ ਵਿੱਚ ਕੌਣ-ਕੌਣ ਕਸੂਰਵਾਰ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।